ਕੁੱਤੇ ਨੇ ਵੱਢ ਲਿਆ ਸੀ।
ਕਿੱਦਾਂ ਵੱਢ ਲਿਆ ਸੀ ਕੁੱਤੇ ਨੇ ਤੁਹਾਡੇ ਮੁਰਗੇ ਨੂੰ ਜੀ?
ਪਤਾ ਨਹੀਂ, ਕੱਲ ਖੁੱਲਾ ਛੱਡਿਆ ਹੋਇਆ ਸੀਗਾ, ਚੱਕ ਕੇ ਲੈ ਗਿਆ।
ਹਾਂ। ਫਿਰ ਕਿੱਥੋਂ ਲੱਭਿਆ, ਕਿੱਦਾਂ ਲੱਭਿਆ ਫਿਰ?
ਬਾਜਰੇ 'ਚ ਲੱਭਿਆ ਸੀ।
ਹਾਂ, ਫਿਰ ਮਰਿਆ ਤਾਂ ਨਹੀਂ?
ਹਾਂਜੀ, ਫਿਰ ਇਹਦੇ ਆ ਕੇ ਪਾਣੀ ਪੂਣੀ ਪਿਲਾਇਆ, ਦਵਾਈ ਦਵਾਈ ਲਾਈ, ਹਲਦੀ ਹੁਲਦੀ ਲਾਈ।
ਹੂੰ, ਫਿਰ?
ਫਿਰ ਇਹਨੂੰ ਦਵਾਈ ਦਵਾਈ।
ਪੀਣ ਨੂੰ ਕੀ ਦਿੱਤਾ ਇਹਨੂੰ?
ਔਰ ਵਾਲੀ ਫਰੂਟੀ।
ਅੱਛਾ, ਹੁਣ ਉਹ ਕੌਲੀ 'ਚ ਕੀ ਪਾਇਆ ਖਾਣ ਨੂੰ?
ਬਦਾਮ ਉਹ ਕਰ ਕੁੱਟ ਕੇ ਪਾਏ ਨੇ।
ਅੱਛਾ ਜੀ, ਤੁਹਾਨੂੰ ਲੱਗਦਾ ਤੁਹਾਡਾ ਮੁਰਗਾ ਬਚ ਜਾਊਗਾ?
ਹਾਂਜੀ।
ਅੱਛਾ ਜੀ, ਡਾਕਟਰ ਡਾਕਟਰ ਕੀ ਕਹਿੰਦੇ ਆ ਜੀ ਇਹਦੇ ਬਾਰੇ?
ਡਾਕਟਰ ਤਾਂ ਕਹਿੰਦੇ ਨੇ ਹਨਾ ਮਰੂਗਾ।
ਹੈਂ, ਮਰੂਗਾ? ਤੇ ਤੁਸੀਂ ਕੀ ਕਿਹਾ?
ਅਸੀਂ ਤਾਂ ਕਿਹਾ ਬਚ ਜੂਗਾ।
ਅੱਛਾ, ਤੁਸੀਂ ਕਿੰਨਾ ਪਿਆਰ ਕਰਦੇ ਇਸ ਮੁਰਗੇ ਨੂੰ?
ਬਹੁਤ।
ਅੱਛਾ, ਇਹ ਮੁਰਗਾ ਕਹਿੰਦੇ ਲੜਦਾ ਵੀ ਸੀ ਤੁਹਾਡੀਆਂ ਬੱਚੀਆਂ ਨਾਲ, ਹੈ ਨਾ?
ਹਾਂਜੀ।
ਹੋਰ ਕਿਹਨੂੰ ਕਿਹਨੂੰ ਕੱਟਦਾ ਸੀ ਇਹ ਮੁਰਗਾ?
ਕੁੱਤਿਆਂ ਨੂੰ, ਬੱਚਿਆਂ ਨੂੰ, ਭੈਂਸਾਂ ਨੂੰ, ਸਾਰਿਆਂ ਨੂੰ।
ਤੁਹਾਨੂੰ ਵੀ ਕੱਟਦਾ ਸੀ?
ਹਾਂਜੀ।
ਕਿੱਥੇ ਦੰਦੀ ਵੱਢਦਾ ਸੀ?
ਲੱਤ ਤੇ ਏਦਾਂ ਹੀ, ਕਦੇ ਬਾਂਹ ਤੇ।
ਅੱਛਾ, ਇਹਦਾ ਮੁਰਗੇ ਦਾ ਨਾਂ ਕੀ ਆ?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ ਨਾਂ ਰੱਖਿਆ ਇਹਦਾ। ਅੱਛਾ, ਠੀਕ ਹੈ ਜੀ। ਹੁਣ ਦੇਖੀਏ ਤੁਹਾਡੇ ਮੁਰਗੇ ਦਾ ਕੀ ਹਾਲ ਆ।
ਹਾਂਜੀ।
ਅੱਛਾ, ਆਹ ਆ ਜੀ ਜੇਰੇ ਇਲਾਜ ਇਹਨਾਂ ਦਾ ਮੁਰਗਾ। ਆਹ ਦੇਖੋ ਜੀ,
ਮੁਰਗੇ ਦੀ ਵੀਡੀਓ ਬਣਾਓ। ਜਾਂ ਪੰਜ ਛੇ ਦਿਨ ਹੋ ਗਏ, ਇਹ ਵਿਚਾਰਾ ਕਿੰਨਾ ਜ਼ਿਆਦਾ ਸੀ, ਇਹ ਮਰਿਆ ਨਹੀਂ।
ਇਹ ਹੈ ਜੀ ਸਾਡਾ ਮੁਰਗਾ। ਦੁਆ ਕਰੋ ਜੀ ਸਾਡਾ ਮੁਰਗਾ ਠੀਕ ਹੋ ਜਾਵੇ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੈਂ?
ਕਿ ਸਾਡਾ ਮੁਰਗਾ ਬਚ ਜਾਵੇ।
ਅੱਛਾ ਜੀ, ਤੁਹਾਡਾ ਮੁਰਗਾ ਬਚ ਜਾਵੇ, ਹੈ ਨਾ ਜੀ। ਠੀਕ ਹੈ ਜੀ, ਠੀਕ।
Bye bye.